ਨਿਰਦੇਸ਼ ਦੇ ਤਹਿਤ ਇੱਕ ਡਰੱਗ ਦੇ ਅਗੇਂਸਟ, ਨਸ਼ਿਆਂ ਦੇ ਵਿਰੁੱਧ ਇੱਕ ਵੱਡਾ ਯੁੱਧ ਜਿਹੜਾ ਉਹ ਪੰਜਾਬ 'ਚ ਲਾਂਚ ਕੀਤਾ ਗਿਆ, ਪੰਜਾਬ ਸ਼ੁਰੂ ਕੀਤਾ ਗਿਆ। ਉਹਦੀ ਇੱਕ ਸਬ ਕਮੇਟੀ ਜਿਹੜੀ ਆ ਉਹ ਮੇਰੀ ਅਗਵਾਈ 'ਚ ਬਣਾਈ ਗਈ ਆ। ਮੇਰੇ ਨਾਲ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਤਰਨਪ੍ਰੀਤ ਸੋਂਦ ਜੀ, ਡਾਕਟਰ ਬਲਬੀਰ ਜੀ, ਭੁੱਲਰ ਸਾਹਿਬ, ਇਹ ਸਾਰੇ ਸਾਡੇ ਕੈਬਨਿਟ ਦੇ ਕਲੀਗ ਜਿਹੜੇ ਸ਼ਾਮਲ ਕੀਤੇ ਗਏ ਨੇਗੇ। ਅੱਜ ਪਹਿਲੀ ਮੀਟਿੰਗ ਜਿਹੜੀ ਆ ਉਹ ਹੋਈ ਆ, ਜਿਹਦੇ ਵਿੱਚ ਵਿਸਤਾਰ ਸਹਿਤ ਚਰਚਾ ਹੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਆਪਰੇਸ਼ਨ ਨੂੰ ਕਿਸ ਤਰ੍ਹਾਂ ਐਗਜ਼ੀਕਿਊਟ ਕਰਨਾਗਾ, ਕਿਸ ਤਰ੍ਹਾਂ ਹਰ ਡਿਸਟ੍ਰਿਕਟ ਜਾਣਾਗਾ। ਅਸੀਂ ਸਭ ਤੋਂ ਪਹਿਲਾਂ ਸਾਰੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਡਿਵਾਈਡ ਕੀਤੇ ਨੇਗੇ। ਸੋ ਮੇਰੇ ਕੋਲੇ ਜਿਹੜੇ ਮੈਂ ਡਿਸਟ੍ਰਿਕਟ ਦੀ ਗੱਲ ਕਰਾਂ, ਪਠਾਨਕੋਟ, ਗੁਰਦਾਸਪੁਰ, ਨਵਾਂ ਸ਼ਹਿਰ, ਰੋਪੜ, ਤਰਨਤਾਰਨ, ਹੁਸ਼ਿਆਰਪੁਰ, ਇਹ ਡਿਸਟ੍ਰਿਕਟ ਜਿਹੜੇ ਨੇਗੇ ਇਹਨਾਂ ਦੇ ਅੰਦਰ ਮੈਂ ਆਉਣ ਵਾਲੇ ਸਮੇਂ 'ਚ ਜਾਊਂਗਾ ਔਰ ਸਾਰੀਆਂ ਮੀਟਿੰਗ ਕਰੂੰਗਾ, ਜਿਹਦੇ ਵਿੱਚ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬਾਨ, ਸਾਰੇ ਹੇਠਲੇ ਆਫੀਸਰ ਸ਼ਾਮਲ ਹੋਣਗੇ ਔਰ ਉਹਨਾਂ ਨੂੰ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣਾ ਕੇ ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਹੋਈ ਆ ਉਹਦੇ 'ਚ ਸਾਰਿਆਂ ਨੂੰ ਐਕਟੀਵੇਟ ਕਰਾਂਗੇ। ਇਸ ਤੋਂ ਬਿਨਾਂ ਮੇਰੇ ਨਾਲ ਅਮਨ ਅਰੋੜਾ ਜੀ ਜਿਹੜੇ ਨੇ ਸਾਡੇ ਕੈਬਨਿਟ ਕਲੀਗ, ਲੁਧਿਆਣਾ, ਪਟਿਆਲਾ, ਕਪੂਰਥਲਾ, ਮੋਹਾਲੀ, ਅੰਮ੍ਰਿਤਸਰ ਤੇ ਜਲੰਧਰ, ਇਹ ਜਿਹੜੇ ਜ਼ਿਲ੍ਹੇ ਨੇ, ਛੇ ਜ਼ਿਲ੍ਹੇ ਅਮਨ ਅਰੋੜਾ ਜੀ ਦੇਖਣਗੇ, ਛੇ ਜ਼ਿਲ੍ਹਿਆਂ ਜਾਣਗੇ, ਜਾ ਕੇ ਉੱਥੇ ਮੀਟਿੰਗਾਂ ਕਰਨਗੇ। ਇਸ ਤੋਂ ਬਿਨਾਂ ਤਰਨਪ੍ਰੀਤ ਸੌਂਦ ਜੀ ਉਹ ਜਿਹੜੇ ਨੇ ਉਹ ਵੀ ਛੇ ਜ਼ਿਲ੍ਹੇ ਦੇਖਣਗੇ, ਜਿਨ੍ਹਾਂ ਵਿੱਚ ਸੰਗਰੂਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਗਾ ਅਤੇ ਮਲੇਰਕੋਟਲਾ, ਇਹ ਜ਼ਿਲ੍ਹਿਆਂ ਦੇ ਵਿੱਚ ਤਰਨਪ੍ਰੀਤ ਸੌਂਦ ਜੀ ਜਾਣਗੇ, ਜਾ ਕੇ ਉੱਥੇ ਮੋਨੀਟਰਿੰਗ ਕਰਨਗੇ। ਇਸ ਤੋਂ ਬਿਨਾਂ ਲਾਲਜੀਤ ਭੁੱਲਰ ਜੀ ਜਿਹੜੇ, ਲਾਲਜੀਤ ਭੁੱਲਰ ਜੀ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮਾਨਸਾ ਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਅੰਦਰ ਲਾਲਜੀਤ ਭੁੱਲਰ ਜੀ ਜਾਣਗੇ। ਇਸ ਤੋਂ ਬਿਨਾਂ ਡਾਕਟਰ ਬਲਬੀਰ ਜੀ, ਡਾਕਟਰ ਬਲਬੀਰ ਜੀ ਪੂਰੇ ਪੰਜਾਬ ਦਾ ਜਿਹੜਾ ਹੈਲਥ ਇਨਫਰਾਸਟ੍ਰਕਚਰ ਆ, ਹੈਲਥ ਡਿਪਾਰਟਮੈਂਟ ਆ, ਉਹ ਦੇਖਣਗੇ ਕਿ ਕਿਹੜਾ ਓਟ ਕਲੀਨਿਕ ਦੇ ਵਿੱਚ ਕੋਈ ਘਾਟ ਆ ਜਾਂ ਜਦੋਂ ਕੋਈ ਮਰੀਜ਼ ਜਿਹੜਾ ਆਊਗਾ ਉਹਦੇ ਲਈ ਕੀ ਪ੍ਰਬੰਧ ਕਰਨਾਗਾ, ਇਹਦੀ ਦੇਖ ਰੇਖ ਜਿਹੜੀ ਆ ਉਹ ਡਾਕਟਰ ਬਲਬੀਰ ਜੀ ਕਰਨਗੇ। ਇਸ ਤੋਂ ਬਿਨਾਂ ਮੈਂ ਅੱਜ ਸਾਰੇ ਪੰਜਾਬ ਦੇ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾਂਗਾ ਜਿਨ੍ਹਾਂ ਦਾ ਕੋਈ ਬੱਚਾ, ਉਹਨਾਂ ਮਾਪੇ ਨੂੰ ਬੇਨਤੀ ਕਰਦਾਂਗਾ, ਉਹਨਾਂ ਔਰਤਾਂ ਨੂੰ ਬੇਨਤੀ ਕਰਦਾਂਗਾ ਜਿਨ੍ਹਾਂ ਦਾ ਕੋਈ ਪਤੀ ਜਿਹੜਾ ਉਹ ਨਸ਼ੇ ਦੀ ਲਤ 'ਚ ਲੱਗਿਆਗਾ, ਇਸ ਮਾੜੀ ਲਤ ਦੇ ਵਿੱਚ ਲੱਗਿਆਗਾ, ਉਹ ਤੁਰੰਤ ਜਿਹੜਾ ਉਹਨੂੰ ਹਸਪੀਟਲ 'ਚ ਦਾਖਲ ਕਰਾਉਣ, ਨੇੜਲੇ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਉਣ, ਓਟ ਸੈਂਟਰ 'ਚ ਦਾਖਲ ਕਰਾਉਣ, ਸਿਵਲ ਹਸਪੀਟਲ 'ਚ ਦਾਖਲ ਕਰਾਉਣ, ਕਿਉਂਕਿ ਜਿਹੜੀ ਇਹ ਨਸ਼ਿਆਂ ਦੇ ਅਗੇਂਸਟ ਵੱਡੀ ਇੱਕ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈ ਆ, ਉਹਨੂੰ ਅਸੀਂ ਕਿ ਅੰਜਾਮ ਤੱਕ ਲੈ ਕੇ ਜਾਣਾਗਾ। ਨਸ਼ਿਆਂ ਦਾ ਬਿਲਕੁਲ ਖਾਤਮਾ ਹੋਊਗਾ। ਜਦੋਂ ਨਸ਼ਿਆਂ ਦੀ ਚੇਨ ਟੁੱਟੂਗੀ, ਜਦੋਂ ਨਸ਼ਿਆਂ ਦੀ ਸਪਲਾਈ ਟੁੱਟੂਗੀ, ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੇ ਕੰਜ਼ਿਊਮਰ ਨੇ, ਡਰੱਗ ਐਡਿਕਟ ਨੇ ਜਿਹੜੇ, ਉਹਨਾਂ ਦੀ ਸਿਹਤ ਤੇ ਅਸਰ ਪੈਣ ਦੀ ਸੰਭਾਵਨਾ ਗੀ। ਤਾਂ ਉਸ ਤੋਂ ਪਹਿਲਾਂ ਹੀ ਅਸੀਂ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡਾ ਕੋਈ ਬੱਚਾ ਜਾਂ ਕੋਈ ਵੱਡਾ ਜਿਹੜਾ ਵੀ ਜਿਹੜਾ ਵੀ ਡਰੱਗ ਐਡਿਕਟ ਆ, ਜਿਹੜਾ ਵੀ ਨਸ਼ੇ ਕਰਦਾਗਾ, ਤਾਂ ਤੁਰੰਤ ਉਹਨੂੰ ਡਾਕਟਰ ਕੋਲੇ ਲੈ ਲਿਜਾਣਾ ਚਾਹੀਦਾ, ਕਿਉਂਕਿ ਜਦੋਂ ਨਸ਼ਿਆਂ ਦੀ ਚੇਨ ਟੁੱਟੀ ਆ ਤਾਂ ਕੋਈ ਨਾ ਕੋਈ ਮੈਂ ਸਮਝਦਾ ਮਾੜੀ ਘਟਨਾ ਸਾਹਮਣੇ ਨਾ ਆਵੇ। ਸੋ ਉਸ ਦੇ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਅਪੀਲ ਕਰਦਾਗਾ ਕਿ ਸਾਰੇ ਜਣੇ ਹਸਪੀਟਲਾਂ ਦਾ ਰੁੱਖ ਅਖਤਿਆਰ ਕਰੋ, ਕਿਉਂਕਿ ਸਾਡਾ ਇਹ ਵੱਡਾ ਹਮਲਾ, ਆਮ ਆਦਮੀ ਪਾਰਟੀ ਦਾ ਵੱਡਾ ਹਮਲਾ ਜਿਹੜਾ ਨਸ਼ਿਆਂ ਦੇ ਵਿਰੁੱਧ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਸਖਤ ਹਦਾਇਤਾਂ ਨੇਗੀਆਂ, ਸਾਡੇ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂਗੇ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਇੱਕ ਵੀ ਡਰੱਗ ਪੈਡਲਰ ਨਹੀਂ ਮਿਲੂਗਾ, ਇੱਕ ਵੀ ਨਸ਼ਾ ਦਾ ਐਡਿਕਟ ਨਹੀਂ ਮਿਲੂਗਾ। ਅਸੀਂ ਨਸ਼ਾ ਫ੍ਰੀ, ਨਸ਼ਾ ਮੁਕਤ ਪੰਜਾਬ ਜਿਹੜਾ ਉਹ ਬਣਾਉਣਾਗਾ। ਸੋ ਇਸ ਮੁਹਿੰਮ ਦੇ ਵਿੱਚ ਸਾਰੇ ਲੋਕ ਜਿਹੜੇ ਨੇ, ਪੰਜਾਬ ਦੇ ਲੋਕ ਨੇ, ਉਹ ਸਾਡਾ ਸਾਥ ਦੇਣ।
ਚੀਮਾ ਸਾਹਿਬ, ਅੱਜ ਵੀ ਕਾਫੀ
ਸੋ ਮੈਂ ਇੱਕ ਮਿੰਟ ਪਲੀਜ਼ ਪਲੀਜ਼ ਮੈਂ ਸੋ ਮੈਂ ਹੁਣ ਬੇਨਤੀ ਕਰੂੰਗਾ ਅਮਨ ਅਰੋੜਾ ਜੀ ਨੂੰ ਵੀ ਕੁਝ ਪੁਆਇੰਟ ਜਿਹੜੇ ਨੇ ਉਹ ਬਰੀਫ ਕਰਨਗੇ।
ਅਹ ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰੀਕੇ ਨਾਲ ਮੇਰੇ ਸਤਿਕਾਰਯੋਗ ਸਾਥੀ, ਕੁਲੀਗ, ਖਜ਼ਾਨਾ ਮੰਤਰੀ ਪੰਜਾਬ ਸਾਹਿਬ ਹਰਪਾਲ ਸਿੰਘ ਜੀ ਚੀਮਾ, ਜੋ ਕਿ ਅ, ਯੁੱਧ ਨਸ਼ੇ ਵਿਰੁੱਧ ਸਾਡੀ ਕੈਬਨਿਟ ਸਬ ਕਮੇਟੀ ਦੇ ਚੇਅਰਮੈਨ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੜੇ ਵਿਸਤਾਰ ਦੇ ਵਿੱਚ ਬਰੀਫ ਕੀਤਾ ਕਿ ਕਿਸ ਤਰੀਕੇ ਦੇ ਨਾਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਇਹ ਨਸ਼ਿਆਂ ਦਾ ਜ਼ਹਿਰਾ ਜ਼ਹਿਰ ਦਾ ਜੋ ਦਰਿਆ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਚਾਲੂ ਹੋਇਆ ਸੀਗਾ, ਉਹਦੇ ਲਈ ਬੜੇ ਚਿੰਤਿਤ ਰਹੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਬੜੀ ਅਹਿਮ ਮੀਟਿੰਗ ਕੱਲ੍ਹ ਬੁਲਾਈ। ਸਾਰੇ ਅ, ਸਾਡੇ ਪੰਜ ਮੈਂਬਰੀ ਕਮੇਟੀ, ਸਬ ਕਮੇਟੀ ਦੇ ਮੈਂਬਰ, ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਪੰਜਾਬ ਦੀ ਉੱਥੇ ਸੀ ਤੇ ਅੱਜ ਤੁਸੀਂ ਮੀਡੀਆ ਵਾਲੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ, ਐਕਸ਼ਨ ਹੈ ਜਿਹੜਾ, ਉਹ ਗਰਾਊਂਡ ਦੇ ਉੱਪਰ ਨਜ਼ਰ ਆ ਰਿਹਾ ਹੈ, ਜਿੱਥੇ ਉਹ ਲੋਕ ਜਿਹੜੇ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ ਔਰ ਅ, ਜਿਹੜੇ ਜਿਹੜੇ ਕੋਈ ਵਿਚਾਰੇ ਬੱਚੇ ਇਸ ਕੰਮ ਦੇ ਵਿੱਚ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗ ਚੁੱਕੀ ਹੈ, ਲੱਗ ਰਹੀ ਹੈ ਜੀ, ਇਨੀਸ਼ੀਅਲ ਸਟੇਜ ਤੇ ਨੇ, ਉਹਨਾਂ ਨੂੰ ਹੈਲਥ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਐਜ਼ ਕ੍ਰਿਮੀਨਲ ਨਾ ਟਰੀਟ ਕਰਦੇ ਹੋਏ ਐਜ਼ ਪੇਸ਼ੈਂਟ ਉਹਨਾਂ ਨੂੰ ਟਰੀਟ ਕੀਤਾ ਜਾਊਗਾ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਡੀ ਐਡਿਕਸ਼ਨ ਸੈਂਟਰ ਦੇ ਵਿੱਚ ਤੇ ਓਟ ਸੈਂਟਰ ਦੇ ਵਿੱਚ ਉਹ ਕੀਤਾ ਜਾਊਗਾ। ਜੋ ਸਾਡੀ ਸਬ ਕਮੇਟੀ ਨੇ, ਕਿਉਂਕਿ ਪੰਜਾਂ ਅਸੀਂ ਮੰਤਰੀਆਂ ਨੇ ਜੋ ਸਬ ਕਮੇਟੀ ਦੇ ਮੈਂਬਰ ਆ, ਉਹਨਾਂ ਦੇ ਕੰਮ ਦੀ ਡਿਵੀਜ਼ਨ ਜਿਸ ਤਰੀਕੇ ਦੇ ਨਾਲ ਹੋਈ ਹੈ, ਉਹ ਚੀਮਾ ਸਾਹਿਬ ਨੇ ਤੁਹਾਨੂੰ ਬੜੇ ਵਿਸਤਾਰ ਦੇ ਵਿੱਚ ਦੱਸੀ ਹੈ।